ਮੇਰਾ ਜਸਮੀਤ ਸਿੰਘ ਆ ਬਾਈ ਸਾਡੇ ਘਰ ਮਾਰੇ ਦਾ ਸਰੂਪ ਸੀ ਸਾਡੇ ਕੋ ਭੁੱਲ ਹੋਈ ਮੀਂ ਟੰਡਾ ਸ਼ਰਾਬ ਚਲਦੀ ਸੀ ਤੇ ਬਾਬਾ ਹੀ ਆਏ ਤੇ ਸਤਕਾਰ ਕਮੇਟੀ ਸਾਡੇ ਮਾਰੇ ਦਾ ਸਰੂਪ ਲੈ ਕੇ ਚਲੀ ਏ ਤੇ ਅੱਗੇ ਵਸਤੇ ਸਾਨੂੰ ਸਮਤ ਬਖਸ਼ਣ ਮਾਰੇ ਗੁਰਾਂ ਦਾ ਸਮਤ ਬਖਸ਼ਣ ਸਾਡੇ ਕੋ ਨਾ ਕੋਈ ਭੁੱਲ ਹੋਵੇ ਤੇ ਨਾ ਅਸੀਂ ਸਤਕਾਰ ਕਰਦੇ ਰਹੀਏ ਮਾਰੇ ਕਿੰਨੀ ਦੇਰ ਤੋਂ ਜਿਹੜਾ ਜਿਹਦਾ ਥੋੜੇ ਸਾਲਾਂ ਤੋਂ ਤੁਸੀਂ ਠੀਕ ਬਾਈ ਹੁਣ ਕੀ ਕਹਿਣਾ ਚਾਹੁੰਦੇ ਤੁਸੀਂ ਅੱਗੇ ਤੋਂ ਬਾਈ ਇਹ ਭੁੱਲ ਨਹੀਂ ਹੋਊਗੀ ਸਾਈ ਸੰਗਤ ਕੋ ਮਾਫੀ ਮੰਗਦੇ ਸਾਡੇ ਕਿਰਪਾ ਕਰੋ ਮਿਹਰ ਕਰੋ ਬਾਈ ਜੋ ਸਾਡੇ ਹੋ ਮਾਰੇ ਸਤਕਾਰ ਹੋਏਗਾ ਵੱਧ ਤੋਂ ਵੱਧ ਅਸੀਂ ਸਤਕਾਰ ਕਰਾਂਗੇ ਕਿਹੜਾ ਹੈ ਜੀ ਇਹ ਰਜਿੰਦਰ ਨਗਰ ਅਜੀਤ ਨਗਰ ਬਾਈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਜਸਮੀਤ ਸਿੰਘ ਹੈ ਬਾਈ ਅਮਰਿਤਪਾਲ ਜੀ ਹਾਂ ਜੀ ਕਿਹੜਾ ਲਖ ਹੈ ਰਜਿੰਦਰ ਨਗਰ ਹਾਂ ਜੀ ਇਧਰ ਤੇ ਆ ਦੇ ਤੂੰ ਕੀ ਕਹਿਣਾ ਚਾਹੁੰਦੇ ਜਿਹੜੀ ਇਹਨਾਂ ਨੇ ਕਹਿਣਾ ਨਹੀਂ ਹੋਣੀ ਇਧਰ ਆ ਲੈ ਅਗਰ ਲੈ ਹਾਂ ਜੀ ਤੇ ਸ਼ਰਾਬ ਬੰਦ ਤੇ ਕੀ ਕਰਦੇ ਨੇ ਮੈਂ ਕੀ ਕਹਾਂਗਾ ਜੀ ਛੀ ਛੀ ਬੜੂ ਛੀ ਠੀਕ ਆ ਜਾਂਦੇ ਹਾਂ ਹਾਂ ਜੀ ਸ਼ਰਾਬ ਤੇ ਰੀਆ ਹਾਂ ਜੀ ਤੇਰੀ ਆ ਕਿਥੇ ਗੁਰੂ ਦਾਸ ਸਾਹਿਬ ਪ੍ਰਕਾਸ਼ੇ ਸ਼ਰਾਬ ਰੱਖ ਸਕਦੇ ਆਪਾਂ ਦੱਸਦੇ ਤੂੰ ਨਹੀਂ ਰੱਖ ਹੈ ਨਹੀਂ ਰੱਖ ਰੱਖ ਸਕ ਆ ਗਈ ਹੈ ਮੰਨਣਾ ਮਾਹੀ ਮੰਨਦਾ ਜਲਦੀ ਅਇਤੋਂ ਗਾਂ ਖਰਾਬ ਨਹੀਂ ਪੀਆ ਹਾਂਜੀ ਨਹੀਂ ਪੀਆ ਨਹੀਂ ਪੀਵੇਗਾ ਘਰ ਵੀ ਨਹੀਂ ਬਣਾਉਗਾ ਘਰ ਵੀ ਨਹੀਂ ਹੱਥੋਂ ਨਹੀਂ ਲਾਉਣਾ ਇਹ ਫਿਰ ਇਹ ਪ੍ਰਸ਼ਾਸਨ ਨੇ ਕਬਜ਼ੇ ਲੈ ਲੈਣੇ ਹੁਣ ਤੇ ਤੇ ਪਰਜਾ ਦਾ ਅਧਿਕਾਰ ਦੇਣਾ ਹੈ ਹੈ ਬਕਸ਼ੀ ਕਿੰਨੀ ਬਕਸ਼ੀ ਉਹ ਬਿਲ੍ਹਾ ਦੱਸ ਜਿਹਨੂੰ ਘਰ ਤੋਂ ਤੁਸੀਂ ਕਰ ਸਾਧ ਕੇ ਪਰੌਣਿਆਂ ਨੂੰ ਘਰ ਸਾਧੀਏ ਤੇ ਉਹਦੀ ਮਣਕੇ ਬੇਇੱਜ਼ਤੀ ਕਰੀਏ ਸੋਭਾ ਦਿੰਦਾ ਬਨੂ ਘਰ ਗੁਰਗਰਾ ਸਾਹਿਬ ਨੂੰ ਸਾਧ ਕੇ ਉਹਦੀ ਮਰਜ਼ਾਦਾ ਦੀ ਲੰਘਣਾ ਕਰੀਏ ਮੈਨੂੰ ਮਹੀਨੇ ਬਾਅਦ ਦੇਖ ਲਿਆ ਮਨੁੱਖਾ ਕਿਹਾ ਹੁਣ ਕਿੰਨੀ ਹੋ ਗਈਆਂ ਇਹ ਸਾਰੀਆਂ ਬੋਤਲਾਂ ਕਿੰਨੀਆਂ ਹੋਣ ਦੀਆਂ 80 ਦੀ ਹੀ ਨਹੀਂ بابا ਇਹ 30 ਕਿੱਤੀਆਂ ਹੈ ਹੈ ਕਿੰਨੀਆਂ ਆਈਆਂ ਤੁਹਾਡੇ ਸਾਹਮਣੇ ਹੀ ਹੈ ਜੋ ਗਿਣੀ ਕਰੋ ਇਹ ਲਓ ਇਹ ਬੀਅਰ ਹੀ ਨਾਲ ਬੀਅਰ ਦੀ ਬੇਟੀ ਕਿੰਨੀ ਉਹ ਬੀਅਰ ਉਹ ਯਾਰ ਬੀਅਰ ਬੀਅਰ ਕੌਣ ਪੀਂਦਾ ਬੀਅਰ ਕੌਣ ਪੀਂਦਾ ਕਰਦੀ ਬੀਦੀਦਰੀ ਹੈ ਹੈ ਕੌਣ ਪੀਂਦਾ ਬੀਅਰ ਬੀਅਰ ਕੌਣ-ਕੌਣ ਜਿਹਾ ਦਿਖ ਦੇ ਬੀਅਰ ਕਿੱਥੇ ਹੁੰਦੀ ਆ ਕਰਦੇ ਆ ਦਿਖਾ ਦੇ ਕਰਦੇ ਆਉਂਦੀ ਆ ਦੱਸ ਦੇ ਕਰ ਚੋਂਦੀ ਆ ਬੀਆਰ ਦੱਸਦੇ ਬੋਲ ਕੇ ਅਮਰਤਪਾਲ ਹਾਂਜੀ ਬਾਈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਤੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਤੇ ਪੁਲ ਪ੍ਰਸ਼ਾਸਨ ਬੀਡੀ ਥਾਣੇ ਤੋਂ ਇਸ ਰਜਿੰਦਰ ਨਗਰ ਵਿੱਚ ਜਿੱਥੇ ਅਮਰਤਪਾਲ ਤੇ ਜਸਬੀਰ ਸਿੰਘ ਦੋਨੋਂ ਭਰਾ ਰਹਿੰਦੇ ਸਨ ਜਿਹਦਾ ਨਾਂ ਅਮਰਤਪਾਲ ਹੈ ਉਹ ਰੱਜ ਕੇ ਸ਼ਰਾਬ ਤੇ ਮੀਟ ਇਸ ਘਰ ਵਿੱਚ ਚੱਲਦਾ ਸੀ ਜਦੋਂ ਅਸੀਂ ਇਸ ਘਰ ਵਿੱਚ ਆਏ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉੱਪਰਲੀ ਮੰਜ਼ਲ ਦੇ ਵਿੱਚ ਨਾ ਖਾਂ ਤਾਂ ਕੋਈ ਸੋਖਾ ਆਸਣ ਸੀ ਸਤਿਗੁਰਾਂ ਵਾਸਤੇ ਸੋਖਾ ਆਸਣ ਪੀੜਾ ਸਾਹਿਬ ਦੇ ਕੀਤਾ ਜਾਂਦਾ ਸੀ ਇੱਕ ਭੈਣ ਮਨਪ੍ਰੀਤ ਕੌਰ ਜਿਹੜੀ ਪ੍ਰਕਾਸ਼ ਕਰਦੀ ਸੀ ਉਹਨੇ ਵੀ ਅੰਮ੍ਰਿਤ ਨਹੀਂ ਘਰ ਦੇ ਕਿਸੇ ਮੈਂਬਰ ਤੇ ਅੰਮ੍ਰਿਤ ਨਹੀਂ ਛਕਿਆ ਇਹ ਸਿਰਫ ਦਰਬਾਰ ਸਾਹਿਬ ਦੇ ਲਾਗੇ ਹੀ ਰਾਇਸ਼ਾ ਤੇ ਆਪਣੇ ਬਾਬਾ ਦੀਪ ਸਿੰਘ ਦੇ ਸਤਾਨ ਦੇ ਵੀ ਬਿਲਕੁਲ ਲਾਗੇ ਹਨ ਅਸੀਂ ਅੰਮ੍ਰਿਤਸਰ ਕੀ ਸਾਰੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਹੈ ਉਹਨਾਂ ਨੂੰ ਬੇਨਤੀ ਤੁਹਾਡੇ ਮੀਡੀਆ ਰਾਈ ਕਰਦੇ ਆ ਕਿ ਉਹ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦਰਾ ਸਾਹਿਬ ਵਿਖੇ ਸੁਭਾਏ ਮਨ ਕਰ ਦਿਓ ਜਿੱਦਾਂ ਕਿ ਸ਼ਰਾਬ ਮੀਟ ਕੋਈ ਪਰਿਵਾਰ ਦਾ ਮੈਂਬਰ ਅਮਰਤ ਹਾਰੀ ਨਹੀਂ ਹੈ ਕੋਕੇ ਮਰਜ਼ਾਦਾ ਹੈ ਕਿ ਸਤਿਗੁਰਾਂ ਦੇ ਤਾਬਿਆਂ 'ਚ ਬਹਿਣ ਵਾਲਾ ਵੀ ਅਮਰਤਾਰੀ ਹੋਣਾ ਚਾਹੀਦਾ ਹੈ ਤੇ ਜਿੰਨਾ ਘਰ ਵਿੱਚ ਕੋਈ ਸਮੇਂ ਸਿਰ ਪ੍ਰਕਾਸ਼ ਨਹੀਂ ਹੁੰਦਾ ਨਿਤਨੇਮ ਨਹੀਂ ਹੁੰਦਾ ਉਹ ਵੀ ਆਪਣੇ ਆਪ ਗੁਰੂ ਗ੍ਰੰਥ ਸਾਹਿਬ ਜੀ ਗੁਰਦੁਆਰਾ ਸਾਹਿਬ ਵਿਖੇ ਸੁਭਾਏਮਣ ਕਰ ਦਿਓ ਨਹੀਂ ਤਾਂ ਸਤਕਾਰ ਕਮੇਟੀ ਨੇ ਕਮਰਕਾਸੀ ਕੀਤੇ ਆ ਸਾਡਾ ਨੰਬਰ ਹੈਗਾ 98152 13317 ਜਦੋਂ ਤੁਸੀਂ ਸਾਨੂੰ ਯਾਦ ਕਰੋਗੇ ਦੱਸੋਗੇ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਤੁਰੰਤ ਆਪਣੇ ਸਾਰੇ ਸਿੰਘਾਂ ਸਮੇਤ ਬਾਬਾ ਦੀਪ ਸਿੰਘ ਦਾ ਬਣਾਇਆ ਜਥਾ ਪਹੁੰਚ ਜਾਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਅਸੀਂ ਇਹ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਹਨ ਇਹ ਰਾਮਸਰ ਵਿਖੇ ਸੁਭਾਇਮਣ ਕੀਤੇ ਗਏ ਹਨ ਪਰ ਮਾ ਨਾਲ ਹੀ ਇਹ ਇਥੋਂ ਦੀ ਸਾਰੀ ਪ੍ਰਬੰਧਕ ਕਮੇਟੀ ਸ਼੍ਰੋਮਣੀ ਕਮੇਟੀ ਦੇ ਸ੍ਰੀ ਅਕਾਲ ਪੁਰਖ ਜੀ ਦੇ ਨੁਮਾਇੰਦਿਆਂ ਨੂੰ ਬੇਨਤੀ ਕਰਦਾ ਹਾਂ ਤੁਹਾਡੇ ਮੀਡੀਆ ਰਾਂ ਕਿ ਜਿੰਨਾ ਜਿੰਨਾ ਦੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਕਿਉਂਕਿ ਇਹ ਤਾਂ ਕੋਈ ਪਾਕਿਸਤਾਨ ਤੋਂ ਕੋਈ ਚైనా ਤੋਂ ਨਹੀਂ ਆਏ ਨਾ ਕਿਸੇ ਅਮਰੀਕਾ ਤੋਂ ਆਏ ਨੇ ਇਹ ਸ਼੍ਰੋਮਣੀ ਕਮੇਟੀ ਕੋ ਐ ਵੇ ਸਾਰਾ ਪ੍ਰਬੰਧ ਹੈ ਇਕੱਲੀ ਸ਼੍ਰੋਮਣੀ ਕਮੇਟੀ ਦੇ ਦਿੱਲੀ ਕਮੇਟੀ ਜਿਹੜੀ ਸ਼ਿਪਾਈ ਕਰ ਰਹੀ ਹੈ ਐਵੇਂ ਨਾ ਜਿਹਨੂੰ ਮੂੰਹ ਚੋੱਕ ਕੇ ਜਿਹੜਾ ਤੁਹਾਡੇ ਕੋਲ ਆ ਜਾਂਦਾ ਹੈ ਜਾਂ ਤੁਹਾਨੂੰ ਕੋਈ ਫਰਮਾਇਸ਼ ਆਂਦੀ ਹੈ ਗੁਰੂ ਗ੍ਰੰਥ ਸਾਹਿਬ ਨਾ ਦਿਆ ਕਰੋ ਜੋ ਗੁਰੂ ਗ੍ਰੰਥ ਸਾਹਿਬ ਦਾ ਸਤਕਾਰ ਅਦਬ ਹੋਣਾ ਚਾਹੀਦਾ ਹੈ ਉਹ ਤੁਸੀਂ ਕਰਾਉਣਾ ਜਾਂ ਅਸੀਂ ਕਰਾਉਣਾ ਹੈ ਪਰ ਅਸੀਂ ਬੇਸਲੇ ਹੋ ਚੁੱਕੇ ਹਾਂ ਤਾਂ ਬੇਦਬੀਆਂ ਹੋ ਰਹੀਆਂ ਨੇ ਇਹ ਕੋਈ ਹੁਕਮਨਾਮਾ ਵੀ ਜਾਰੀ ਹੋਣਾ ਚਾਹੀਦਾ ਸ੍ਰੀ ਸੰਦੇਸ਼ ਵੀ ਜਾਰੀ ਹੋਣਾ ਜਿਹਦਾ ਜਿਨ੍ਹਾਂ ਨੇ ਘਰਾਂ ਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਿਤ ਕੀਤੇ ਨੇ ਉਥੇ ਮਰਜ਼ਾਦਾ ਨਹੀਂ ਹੋ ਰਹੀ ਤੇ ਉਹ ਗੁਰਦਰਾ ਸਾਹਿਬ ਇੱਕੇ ਸੁਭਾਇਮਾਨ ਕਰ ਦੇਣ ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਹਨਾਂ ਦੇ ਘਰਾਂ ਚ ਪਹੁੰਚਾਂਗੇ ਤੇ ਕਾਨੂੰਨੀ ਕਾਰਵਾਈ ਵੀ ਜ਼ਰੂਰ ਉਹਨਾਂ ਦੇ ਕਰਾਇਆ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ